ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਵਰਕਰ ਯੂਨੀਅਨ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਥੇ ਨਗਰ ਨਿਗਮ ਦਫ਼ਤਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਹੁਣ ਸੀਵਰੇਜ ਵਰਕਰ ਯੂਨੀਅਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਮੀਡੀਆ ਦੇ ਸਾਹਮਣੇ ਆਉਂਦਿਆਂ ਰੋਸ ਜ਼ਾਹਰ ਕੀਤਾ ਗਿਆ। ਤਾਂ ਨਗਰ ਨਿਗਮ ਬਠਿੰਡਾ ਦੇ ਕਮਿਸ਼ਨਰ ਤੇ ਮੇਅਰ ਤੇ ਨਿਯੁਕਤੀਆਂ ਰੋਕਣ ਦੇ ਇਲਜ਼ਾਮ ਲਗਾਏ ਗਏ ਨੇ। ਇਸੇ ਦੌਰਾਨ ਗੁੱਸੇ ਦੇ ਵਿੱਚ ਆਏ ਇਹਨਾਂ ਵਰਕਰਾਂ ਦਾ ਕਹਿਣਾ ਹੈ ਕਿ ਮੀਟਿੰਗ ਵੀ ਹੋਈ ਹੈ, ਜਿਸ ਮੀਟਿੰਗ ਦੇ ਵਿੱਚ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਧੱਕੇਸ਼ਾਹੀ ਵੀ ਹੋਈ ਹੈ। ਤੇ ਉਧਰ ਹੀ ਹੁਣ ਸੀਵਰੇਜ ਸਫਾਈ ਸੇਵਕ ਤੇ ਟਿੱਪਰ ਯੂਨੀਅਨ ਦੇ ਆਗੂ ਜੋ ਕਿ ਇਕੱਠੇ ਹੋਏ ਨੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਦ ਤੱਕ ਨਿਯੁਕਤੀ ਪੱਤਰ ਨਹੀਂ ਮਿਲਦੇ, ਗੇਟ ਦੇ ਅੱਗੇ ਧਰਨਾ ਜਾਰੀ ਰਹੇਗਾ। ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਨੁਕਸਾਨ ਹੋਵੇਗਾ, ਉਸ ਦੇ ਲਈ ਨਗਰ ਨਿਗਮ ਹੀ ਜ਼ਿੰਮੇਵਾਰ ਹੋਵੇਗਾ। ਇਸੇ ਦੌਰਾਨ ਸੀਵਰੇਜ ਵਰਕਰ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਵੱਲੋਂ ਆਪਣਾ ਨੰਬਰ ਜਾਰੀ ਕਰਕੇ ਲੋਕਾਂ ਨੂੰ ਇਹ ਕਿਹਾ ਗਿਆ ਕਿ ਜੇਕਰ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤੇ ਉਹ ਲੋਕਾਂ ਦੇ ਨਾਲ ਨੇ ਤੇ ਨੰਬਰ ਤੇ ਫੋਨ ਕਰਕੇ ਕਿਸੇ ਵੀ ਸਮੱਸਿਆ ਦਾ ਉਹ ਹੱਲ ਕਰਵਾ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜਦ ਤੱਕ ਨਿਯੁਕਤੀਆਂ ਨਹੀਂ ਹੁੰਦੀਆਂ, ਧਰਨਾ ਜਾਰੀ ਰਹੇਗਾ।
ਜੀ, ਕੀ ਨਾਮ ਹੈ, ਕਿਹੜੀ ਯੂਨੀਅਨ?
ਮੇਰਾ ਨਾਮ ਗਜਰਾਜ ਚੌਹਾਨ ਬਠਿੰਡਾ, ਮੈਂ ਸੀਵਰ ਵਰਕਰ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ ਜੀ।
ਕੀ ਮਾਮਲਾ ਹੈ?
ਸਾਡਾ ਮਾਮਲਾ ਕੀ ਹੈ ਜੀ, ਤੁਹਾਨੂੰ ਪਤਾ ਹੀ ਕਾਫੀ ਲੰਮੇ ਸਮੇਂ ਤੋਂ ਸੀਵਰ ਵਰਕਰ ਯੂਨੀਅਨ ਹੜਤਾਲ ਤੇ ਹੈ ਜੀ ਤੇ ਉੱਤੋਂ ਪ੍ਰਵਾਨਗੀ ਆ ਚੁੱਕੀ ਹੈ ਸਰਕਾਰ, ਸਥਾਨਕ ਸਰਕਾਰ ਵੱਲੋਂ ਜੀ। ਪਰ ਜਿਹੜਾ ਨਗਰ ਨਿਗਮ ਬਠਿੰਡੇ ਦੇ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ ਨੇ ਸਾਡੇ ਕੱਚੇ ਕੰਮ ਨੂੰ ਪੱਕਾ ਨਹੀਂ ਕਰਦੇ, ਸਾਡੇ ਨਿਯੁਕਤੀ ਪੱਤਰ ਲੁਕੋਈ ਬੈਠੇ ਨੇ ਜੀ। ਕਹਿੰਦੇ 322 ਨੂੰ ਪਹਿਲਾਂ ਨਿਯੁਕਤੀ ਪੱਤਰ ਦੇਵਾਂਗੇ। ਕਿਉਂ ਦੇਵਾਂਗੇ? ਸਾਡੇ ਜਿਹੜੇ 597 ਬੰਦੇ ਨੇ, ਇਹ 20-20 ਸਾਲ ਤੋਂ ਕੰਮ ਕਰ ਰਹੇ ਨੇ। ਅਸੀਂ ਚਾਹੁੰਦੇ ਕਿ ਪਹਿਲਾਂ ਸਾਡੇ 597 ਕਰਮਚਾਰੀ ਨੇ, 59 ਸੀਵਰਮੈਨ ਨੇ ਤੇ 538 ਸਫਾਈ ਸੇਵਕ ਨੇ। ਪਹਿਲਾਂ ਇਹਨਾਂ ਨੂੰ ਨਿਯੁਕਤੀ ਪੱਤਰ ਦਿਓ, ਤੁਸੀਂ ਬਾਅਦ ਚ ਕੁਝ ਵੀ ਕਰਦੇ ਰਹੋ ਜੀ।
ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਇਸ ਮਾਮਲੇ?
ਹਾਂਜੀ, ਮੇਅਰ ਸਾਹਿਬ ਦਾ ਸੱਦਾ ਆਇਆ ਸੀਗਾ, ਐਮਸੀ ਸਾਹਿਬ ਬੈਠੇ ਸੀਗੇ, ਇੱਕ ਬੈਠਾ ਸੀਗਾ ਐਕਸੀਅਨ ਗੁਰਪ੍ਰੀਤ ਬੂਟਰ ਜੀ। ਯੂਨੀਅਨ ਦੇ ਨੁਮਾਇੰਦਿਆਂ ਨਾਲ ਉਹਨਾਂ ਟਿਊਨਿੰਗ 'ਚ ਗੱਲ ਕੀਤੀ ਹੈ ਜੀ। ਪਹਿਲਾਂ ਤਾਂ ਐਕਸੀਅਨ ਲੱਗਿਆ ਬਠਿੰਡੇ ਦਾ ਹੀ, ਨਗਰ ਨਿਗਮ ਦਾ। ਯੂਨੀਅਨ ਦੇ ਨਾਲ ਗੱਲਬਾਤ ਕਰਨ ਨਾਲ ਡਿਸਪਲਿਨ ਹੋਣਾ ਚਾਹੀਦਾ। ਜਦੋਂ ਯੂਨੀਅਨ ਪਿਆਰ ਨਾਲ ਗੱਲਬਾਤ ਕਰ ਰਹੀ ਹੈ, ਕਹਿੰਦਾ ਤੁਸੀਂ 2 ਮਿੰਟਾਂ 'ਚ ਗੱਲ ਨਿਬੇੜੋ। ਕਿਉਂ ਸਾਡੇ ਨਾਲ ਧੱਕਾ? ਕੋਈ ਪਹਿਲਾਂ ਵੀ ਇੱਥੇ ਲੱਡੂ ਦਾ ਡੱਬਾ ਲੈ ਕੇ ਆ ਗਿਆ ਸੀਗਾ। ਇਹਦੇ ਵਿਸ਼ਵਾਸ ਦੇ ਉੱਤੇ, ਗੁਰਪ੍ਰੀਤ ਬੁੱਟਰ ਦੇ ਵਿਸ਼ਵਾਸ ਦੇ ਉੱਤੇ ਸਾਡੇ ਪ੍ਰਧਾਨ ਸੀਗੇ ਵਿਜੇਂਦਰ ਪ੍ਰਧਾਨ ਜੀ ਪਹਿਲਾਂ ਸੀਵਰ ਵਰਕਰ ਯੂਨੀਅਨ ਦੇ, ਉਹਨਾਂ ਨੇ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਧਰਨਾ ਉਠਾਤਾ ਸੀਗਾ। ਫਿਰ ਇੱਥੋਂ ਬਦਲੀਆਂ ਕਰਾ ਕੇ ਵਗ ਗਿਆ। ਇਹਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ। ਤੇ ਹੁਣ ਅਸੀਂ ਮਿੱਥ ਲਿਆ ਜੀ, ਸੀਵਰ ਵਰਕਰ ਯੂਨੀਅਨ ਨੇ, ਸਫਾਈ ਸੇਵਕ ਯੂਨੀਅਨ ਨੇ, ਟਿੱਪਰ ਯੂਨੀਅਨ ਨੇ ਮਿੱਥ ਲਿਆ ਜੀ। ਜਦ ਤੱਕ ਸਾਨੂੰ ਨਿਯੁਕਤੀ ਪੱਤਰ ਨਹੀਂ ਦਿੰਦੇ ਨਹੀਂ, ਗੇਟ ਮੂਹਰੇ ਅਸੀਂ ਧਰਨਾ ਲਾ ਕੇ ਬੈਠਾ ਰਵਾਂਗੇ। ਜੇਕਰ ਕੋਈ ਅਧਿਕਾਰੀ ਵੱਲੋਂ, ਨਗਰ ਨਿਗਮ ਦਾ ਕੋਈ ਅਧਿਕਾਰੀ ਸਾਡੇ ਨਾਲ ਟਿਊਨਿੰਗ 'ਚ ਗੱਲ ਕਰੂਗਾ ਨਾ, ਅੰਦਰ ਵੜ ਕੇ ਵੀ ਇਹ ਧਰਨਾ ਲਾਵਾਂਗੇ ਜੀ। ਫਿਰ ਕੋਈ ਨਫਾ ਨੁਕਸਾਨ ਹੁੰਦਾ ਤੇ ਇਸ ਦਾ ਜ਼ਿੰਮੇਦਾਰ ਨਗਰ ਨਿਗਮ ਪ੍ਰਸ਼ਾਸਨ ਬਠਿੰਡਾ ਹੋਊਗਾ ਜੀ, ਸਾਡੀ ਕੋਈ ਜ਼ਿੰਮੇਦਾਰੀ ਨਹੀਂ ਹੈ ਜੀ। ਅਸੀਂ ਪਿਆਰ ਨਾਲ ਇੱਥੇ ਧਰਨਾ ਲਾ ਕੇ ਬੈਠੇ ਹਾਂ, ਸਾਨੂੰ ਹਰਾਸਮੈਂਟ ਨਾ ਕਰੋ, ਸਾਡੇ ਜਲਦ ਤੋਂ ਜਲਦ ਨਿਯੁਕਤੀ ਪੱਤਰ ਦਿੱਤੇ ਜਾਣ। ਜੇਕਰ ਨਿਯੁਕਤੀ ਪੱਤਰ ਤੁਸੀਂ ਨਹੀਂ ਦੇਣੇ ਤਾਂ ਦੱਸ ਦਿਓ, ਹਜੇ ਮੈਂ ਫੀਲਡ ਵਰਕਸ਼ਾਪ ਯੂਨੀਅਨ ਨੂੰ ਬੁਲਾਇਆ ਨਹੀਂਗਾ। ਜੇਕਰ ਬੁਲਾਣਾ ਹੈ ਤਾਂ 2 ਘੰਟੇ ਮੋਟਰਾਂ ਬੰਦ ਹੁੰਦੇ ਆ, ਸ਼ਹਿਰ 'ਚ ਪਾਣੀ ਪਾਣੀ ਹੋ ਜਾਊਗਾ। ਕੂੜਾ ਕੂੜਾ ਪਹਿਲਾਂ ਹੋਇਆ ਪਿਆ, ਪਾਣੀ ਪਾਣੀ ਹੋ ਜਾਊਗਾ। ਨਗਰ ਨਿਗਮ ਦੇ ਗੇਟ ਦੇ ਮੂਹਰੇ 2-2 2-2 ਫੁੱਟ ਪਾਣੀ ਹੋ ਜਾਊਗਾ। ਇਹ ਜਿਹਾ ਮੈਂ ਕੰਮ ਚਾਹੁੰਦਾ ਨਹੀਂਗਾ। ਸ਼ਹਿਰ ਵਾਸੀਆਂ ਦਾ ਪਹਿਲਾਂ ਹੀ ਬੁਰਾ ਹਾਲ ਹੈ, ਕਿਉਂਕਿ ਡੇਂਗੂ ਫੈਲਿਆ ਹੋਇਆ। ਅਸੀਂ ਸ਼ਹਿਰ ਵਾਸੀਆਂ ਦੇ ਨਾਲ ਹੈ ਤੇ ਅਸੀਂ ਸਮਰਥਨ ਕਰਦੇ ਹਾਂ ਸ਼ਹਿਰ ਵਾਸੀਆਂ ਦਾ ਵੀ, ਸਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਹੈ। ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਸਰਕਾਰੀ ਸੀਵਰ ਬੰਦ ਹੁੰਦਾ ਹੈ, ਤੁਹਾਡੇ ਘਰੇ ਜਾਗਰਣ ਹੈ, ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਜਿਹੜੀ ਨਹੀਂ ਹੋਣ ਵਾਲੀ, ਤੁਸੀਂ ਸਾਨੂੰ ਦੱਸੋ ਫੋਨ ਕਰਕੇ। ਮੇਰਾ ਨੰਬਰ ਹੈਗਾ 8437349625। ਮੈਂ ਗਜਰਾਜ ਚੌਹਾਨ ਬਠਿੰਡਾ ਤੁਹਾਡੇ ਨਾਲ ਖੜਾ ਜੀ।
ਨਾਮ ਹੈ ਤੇ ਕਿਹੜੀ ਯੂਨੀਅਨ?
ਮੇਰਾ ਨਾਮ ਰਿੰਕੂ ਕੁਮਾਰ ਹੈ ਜੀ, ਮੈਂ ਟਿੱਪਰ ਯੂਨੀਅਨ ਦਾ ਪ੍ਰੈਜ਼ੀਡੈਂਟ। ਤੇ ਅਸੀਂ ਬਾਰ-ਬਾਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਸਾਡਾ ਸ਼ਹਿਰ ਨਾਲ ਕੋਈ ਰੌਲਾ ਨਹੀਂ ਹੈ। ਜਦੋਂ ਸਾਡੀ ਚਿੱਠੀ ਆ ਚੁੱਕੀ ਹੈ, ਇਹ ਕੰਮ ਕਿਉਂ ਨਹੀਂ ਕਰਦੇ ਪਏ ਜੀ? ਜਿਹੜਾ ਵੀ ਕੰਮ ਹੈ ਸਾਰਾ ਖਰਾਬ ਆਪਣੇ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ, ਇੱਕ ਡੀਸੀਐਫਏ ਜੀ। ਇਹ ਸਾਡੇ ਨਿਯੁਕਤੀ ਪੱਤਰ ਜਦੋਂ ਤੱਕ ਨਹੀਂ ਦੇਣਗੇ, ਅਸੀਂ ਧਰਨੇ ਨੂੰ ਨਹੀਂ ਉਠਾਵਾਂਗੇ। ਅਸੀਂ ਬੇਨਤੀ ਕਰਦੇ ਹਾਂ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੂੰ ਬਈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਮੁਲਾਜ਼ਮ 3 ਸਾਲ ਹੋ ਗਏ ਕੰਟਰੈਕਟ ਦੇ ਉੱਤੇ ਹੋ ਚੁੱਕੇ ਜੀ। ਅਸੀਂ ਪੱਕੇ ਨਹੀਂ ਹੋਣਾ ਹੈਗਾ, ਆਊਟਸੋਰਸ ਤੋਂ ਇਨਸੋਰਸ ਹੋਣਾ, ਉਹ ਵੀ ਸਾਡੀ ਸੈਲਰੀ 9000 ਹੀ ਰਹਿਣੀ ਹੈ 3 ਸਾਲ ਤੱਕ। ਤੇ ਇਹਨਾਂ ਦੇ ਉੱਤੇ ਕੋਈ ਵਾਧੂ ਬੋਝ ਨਹੀਂ ਪੈਂਦਾ। ਜਦੋਂ ਉੱਤੋਂ ਪ੍ਰਵਾਨਗੀ ਆ ਗਈ ਹੈ, ਕਿਉਂ ਨਹੀਂ ਕਰਦੇ ਪਏ? ਸ਼ਹਿਰ ਵਾਸੀਆਂ ਨੂੰ ਖਰਾਬ ਇਹ ਲੋਕ ਕਰ ਰਹੇ ਆ, ਅਸੀਂ ਲੋਕ ਨਹੀਂ ਕਰ ਰਹੇ। ਸਾਨੂੰ ਨਿਯੁਕਤੀ ਪੱਤਰ ਦੇਣ ਅੱਜ, ਅਸੀਂ 1 ਘੰਟੇ 'ਚ ਧਰਨਾ ਖਤਮ ਕਰ ਦਾਂਗੇ ਜੀ। ਤੇ ਸਾਡੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੈ। ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ। ਅੱਗੇ ਦੁਸਹਿਰਾ ਵੀ ਆ ਰਿਹਾ, ਦੀਵਾਲੀ ਵੀ ਆ ਰਹੀ ਹੈ, ਪੂਰੇ ਆਲ ਇੰਡੀਆ ਦਾ ਤਿਉਹਾਰ ਹੈਗਾ ਜੀ। ਤੇ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਬਣਦੇ ਹੱਕ ਹੈ, ਜਲਦ ਤੋਂ ਜਲਦ ਸਾਨੂੰ ਦਿੱਤੇ ਜਾਣ।
ਅਧਿਕਾਰੀਆਂ ਨਾਲ ਕੋਈ ਮੀਟਿੰਗ ਹੋਈ ਹੈ ਇਸ ਮਾਮਲੇ 'ਚ?
ਸ਼ਨੀਵਾਰ ਹੋਈ ਸੀ ਜੀ ਸਾਡੀ ਮੇਅਰ ਸਾਹਿਬ ਨਾਲ, ਤੇ ਉਹ ਕਹਿੰਦੇ, ਇੱਕ ਆਪਣੇ ਐਕਸੀਅਨ ਸਾਹਿਬ ਹੈਗੇ ਜੀ, ਉਹ ਕਹਿੰਦੇ 2 ਮਿੰਟ 'ਚ ਸ਼ਾਰਟ 'ਚ ਮੈਂ ਪੁੱਛੂੰਗਾ। ਉਹ ਤਾਂ ਬਦਮਾਸ਼ੀ ਟਾਈਪ ਜੇ ਨਾਲ ਗੱਲ ਕਰ ਰਹੇ ਸੀ ਜੀ। ਯੂਨੀਅਨ ਦੇ ਜਥੇਬੰਦੀਆਂ ਨਾਲ ਕੋਈ ਇਸ ਤਰੀਕੇ ਨਾਲ ਕੋਈ ਪੇਸ਼ ਨਹੀਂ ਆਂਦਾ, ਜਿਵੇਂ ਕਿ ਬਦਮਾਸ਼ੀ ਟਾਈਪ ਨਾਲ। ਅਸੀਂ ਇੱਥੇ ਆਪਣੇ ਹੱਕਾਂ ਵਾਸਤੇ ਬੈਠੇ ਹਾਂ ਜੀ। ਨਾ ਤਾਂ ਅਸੀਂ ਕਿਸੇ ਸਰਕਾਰੀ ਮਸ਼ੀਨਰੀ ਨੂੰ ਰੋਕਿਆ, ਨਾ ਅਸੀਂ ਕੋਈ ਤੋੜ ਫੋੜ ਕਰ ਰਹੇ ਹਾਂ। ਅਸੀਂ ਸ਼ਾਂਤੀਪੂਰਵਕ ਨਾਲ ਇੱਥੇ ਧਰਨੇ 'ਚ ਬੈਠੇ ਹਾਂ, ਆਪਣੀ ਗੇਟ ਰੈਲੀਆਂ ਚਲਾ ਰਹੇ ਹਾਂ 2 ਘੰਟਿਆਂ ਵਾਸਤੇ। ਹਲੇ ਤਾਂ ਅਸੀਂ ਕੁਝ ਕੀਤਾ ਹੀ ਨਹੀਂ ਹੈ ਜੀ, ਫਿਰ ਵੀ ਸਾਨੂੰ ਧਮਕੀਆਂ ਦੇਈ ਜਾਂਦੀਆਂ ਨੇ। ਸਾਨੂੰ ਧਮਕੀਆਂ ਨਾ ਦਿਓ। ਜੇ ਤੁਸੀਂ ਚਾਹੁੰਦੇ ਹੋ ਧਰਨਾ ਲਵਾਉਣਾ, ਤੁਸੀਂ ਆਪ ਹੀ ਖਰਾਬ ਕਰੀ ਜਾਂਦੇ ਹੋ ਸ਼ਹਿਰ ਨੂੰ।
ਸਫਾਈ ਸੇਵਕ ਬਾਕੀ ਜਿਹੜੇ ਉਹ ਨਾਲ ਉਹ ਚੱਲਣ?
ਦੇਖੋ ਜੀ, ਅੱਜ ਸਾਡੇ ਨਗਰ ਨਿਗਮ ਬਠਿੰਡਾ ਸੋਨੂ ਸਿਰਸਵਾਲ ਜੀ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਨੇ, ਉਹ ਅੱਜ ਸਾਨੂੰ ਸਮਰਥਨ ਕਰ ਗਏ ਆ। ਜਿਹੜਾ ਥੋੜਾ ਮੋਟਾ ਕੰਮ ਚੱਲ ਰਿਹਾ ਸੀ, ਉਹ ਕੱਲ ਨੂੰ ਸਾਰਾ ਰੁਕ ਜਾਣਾ ਜੀ। ਕੱਲ ਨੂੰ ਉਹ ਵੀ ਸਾਡੇ ਨਾਲ ਧਰਨੇ 'ਚ ਬੈਠਣਗੇ, ਫਿਰ ਕੀ ਹੋਊਗਾ ਇਹਦਾ ਜੀ? ਫਿਰ ਸਾਰਾ ਸ਼ਹਿਰ ਖਰਾਬ ਹੋਊਗਾ ਹੋਰ ਜ਼ਿਆਦਾ ਜੀ ਇਸ।
ਕਿੰਨੀ ਦੇਰ ਬੈਠੋਗੇ?
ਜਦੋਂ ਤੱਕ ਸਾਨੂੰ ਨਿਯੁਕਤੀ ਪੱਤਰ ਨਹੀਂ ਮਿਲਦੇ ਜੀ, ਅਸੀਂ ਦਰਿਆਂ ਤੋਂ ਨਹੀਂ ਉੱਠਾਂਗੇ।
ਅੱਜ ਜੋ ਸਫਾਈ ਸੇਵਕ ਯੂਨੀਅਨ ਵੱਲੋਂ ਪਿਛਲੇ ਕਈ ਦਿਨਾਂ ਤੋਂ ਧਰਨਾ ਦਿੱਤਾ ਜਾ ਰਿਹਾ ਹੈ, ਇਹਨਾਂ ਦੀ ਮੇਨ ਮੰਗ ਹੈ ਪੱਕੇ ਕਰਨਾ, ਔਰ ਸਰਕਾਰ ਦੀ ਡਿਊਟੀ ਵੀ ਬਣਦੀ ਹੈ, ਕਾਰਪੋਰੇਸ਼ਨ ਦੀ ਡਿਊਟੀ ਵੀ ਬਣਦੀ ਹੈ ਵੀ ਇਹਨਾਂ ਨੂੰ ਪੱਕੇ ਕੀਤਾ ਜਾਵੇ। ਪਿਛਲੇ ਟਾਈਮ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ 401 ਵਾਰੀ, 301 ਵਾਰੀ ਮੁਲਾਜ਼ਮ ਪੱਕਾ ਕੀਤਾ ਗਿਆ ਸੀ। ਕਿਉਂਕਿ ਪੱਕਾ ਕਿਉਂ ਕਰਨਾ ਜ਼ਰੂਰੀ ਹੈ ਇਹਨਾਂ ਨੂੰ? ਬਠਿੰਡਾ ਸ਼ਹਿਰ ਦੇ ਵਿੱਚ ਜਦੋਂ ਅਸੀਂ ਲੋਕ ਸੁੱਤੇ ਪਏ ਹੁੰਦੇ 4 ਵਜੇ, ਇਹ ਉੱਠ ਕੇ ਗਲੀਆਂ ਦੀ, ਸੜਕਾਂ ਦੀ, ਘਰਾਂ ਦੇ ਵਿੱਚ ਕੂੜੇ ਕਰਕਟ ਦੀ ਜੋ ਸਫਾਈ ਕਰਦੇ ਆ, ਬਹੁਤ ਵੱਡੀ ਦੇਣ ਹੈ ਇਹਨਾਂ ਦੀ ਸਮਾਜ ਵਾਸਤੇ, ਬਠਿੰਡਾ ਸ਼ਹਿਰ ਵਾਸਤੇ। ਔਰ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਇਹ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਪੱਕਾ ਕੀਤਾ ਜਾਵੇ, ਔਰ ਜੋ ਇਹਨਾਂ ਨਾਲ ਧੱਕਾ ਹੋ ਰਿਹਾ ਹੈਗਾ, ਬਿਲਕੁਲ ਉਹ ਬਰਦਾਸ਼ਤਯੋਗ ਨਹੀਂ ਹੈ। ਔਰ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਖੜੂਗਾ, ਔਰ ਇਹਨਾਂ ਨਾਲ ਮੈਂ ਵਾਅਦਾ ਵੀ ਕੀਤਾ ਹੈ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੇ ਇਹਨਾਂ ਨੂੰ ਪੱਕਾ ਕੀਤਾ ਜਾਵੇ।
ਢਿੱਲੋਂ ਸਾਹਿਬ, ਇੱਕ ਪਾਸੇ ਤਾਂ ਡੀਸੀ ਸਾਹਿਬ ਕਹਿੰਦੇ ਵੀ ਜਿਹੜੀ ਜਿੱਥੇ ਵੋਟਾਂ ਨਹੀਂ ਪੈਂਦੀਆਂ ਉੱਥੇ ਕੋਈ ਕੋਰਟ ਨਹੀਂ ਗਾ, ਤੇ ਇੱਥੇ ਜਿਹੜੇ ਕਮਿਸ਼ਨਰ ਹੈ ਇਹ ਕਹਿੰਦੇ ਕੋਰਟ ਲੱਗਿਆ ਹੋਇਆ ਸੀ ਤਾਂ ਕਰਕੇ।
ਹਾਂ, ਦੇਖੋ ਜੀ, ਇਹਨਾਂ ਦੀ ਤਾਂ ਕੋਈ ਜ਼ੁਬਾਨ ਹੀ ਨਹੀਂ ਗੀ। 2 ਮਹੀਨੇ ਪਹਿਲਾਂ ਇਹਨਾਂ ਨੇ ਕੋਈ ਹੋਰ ਜ਼ੁਬਾਨ ਕਰੀ ਸੀ, ਅੱਜ ਕੁਝ ਹੋਰ ਕਰੀ ਜਾਂਦੇ ਆ। ਪ੍ਰਸ਼ਾਸਨ ਤੇ ਸਾਨੂੰ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਬਿਲਕੁਲ ਭਰੋਸਾ ਨਹੀਂ ਆ। ਤੁਸੀਂ ਦੇਖ ਰਹੇ ਹੋ ਪੰਚਾਇਤਾਂ ਦੇ ਵਿੱਚ ਕਿਵੇਂ ਇਹਨਾਂ ਨੇ ਧੱਕਾ ਕੀਤਾ, ਕਾਗਜ਼ ਰੱਦ ਕੀਤੇ ਆ। ਸਾਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਮਾੜੇ ਹੋਏ ਵੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹਨਾਂ ਤੋਂ ਕੋਈ ਵਿਸ਼ਵਾਸ, ਮਤਲਬ ਕੁਝ ਵੀ ਨਹੀਂ ਕੀਤਾ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ ਸਰਕਾਰ ਕਿੱਥੋਂ ਚੱਲਦੀ ਹੈ, ਕਿਵੇਂ ਚੱਲਦੀ ਹੈ। ਜਿਹੜੀ ਪਾਰਟੀ ਦਾ ਕੋਈ ਆਪਦਾ ਵਜੂਦ ਨਾ ਹੋਵੇ, ਆਪਦਾ ਕੋਈ ਉਹਨਾਂ ਦਾ ਏਜੰਡਾ ਨਾ ਹੋਵੇ, ਉਹੋ ਜਿਹੇ ਲੋਕਾਂ ਦੀ ਸਰਕਾਰ ਬਣੀ ਹੋਈ ਹੈ। ਔਰ ਜਿਹੜਾ ਪੰਜਾਬ ਹੈ, ਬਹੁਤ ਵੱਡੀ ਗਲਤੀ ਹੋਈ ਵੀ ਹੈ ਪੰਜਾਬ ਦੇ ਲੋਕਾਂ ਤੋਂ ਸਰਕਾਰ ਬਣਾ ਕੇ। ਔਰ ਇਹ ਪੰਜਾਬ ਜਿਹੜਾ ਹੈਗਾ ਪਹਿਲਾਂ ਵਾਲੇ ਹਾਲਾਤਾਂ ਦੇ ਵਿੱਚ ਬਹੁਤ ਵਾਰ ਵਿਚਰਿਆ, ਮਾੜੇ ਹਾਲਾਤਾਂ ਦੇ ਵਿੱਚ ਵੀ ਵਿਚਰਿਆ। ਜਿਹੜੇ ਇਹ 5 ਸਾਲ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹ ਬਿਲਕੁਲ ਬਹੁਤ ਵੱਡਾ ਘਾਟਾ ਪੈਣਾ ਪੰਜਾਬ ਨੂੰ।